ਸਤਿ ਸ਼੍ਰੀ ਅਕਾਲ ਪੰਜਾਬੀਓ, ਅੱਜ ਦੀ ਵੀਡੀਓ ਵੀ ਬੜੀ ਕੱਟ ਰਿਆ। ਇੱਧਰ ਵੇਖੋ ਕਣਕਾਂ ਠਾਠਾਂ ਮਾਰਦੀਆਂ ਤੇ ਜੰਗਲੀ ਏਰੀਆ। ਇਹ ਕਿਸਾਨਾਂ ਵਾਸਤੇ ਵੀਡੀਓ ਵਾ, ਮੇਰੇ ਭੈਣ ਭਰਾਵਾਂ ਵਾਸਤੇ, ਜਿਨ੍ਹਾਂ ਨੂੰ ਲੱਗੂਗਾ ਵੀ ਵਾਕਿਆ ਹੀ ਇਹਨੂੰ ਕਹਿੰਦੇ ਆ ਕਿਸਾਨੀ ਤੇ ਖੇਤੀ ਤੇ ਸਰਦਾਰੀ। ਤੇ ਮੈਂ ਤੁਹਾਡਾ ਲਾਲੀ ਬਟਾਲੇ ਵਾਲਾ, ਪੇਜ ਲਾਈਕ ਫੋਲੋ ਜ਼ਰੂਰ ਕਰਿਓ ਮੇਰੇ ਭਰਾ। ਤੇ ਜਿਹੜੀ ਕਹਿੰਦੇ ਨਾ ਵੀ ਮੇਨ ਤੁਹਾਨੂੰ ਚੀਜ਼ ਦਿਖਾਲਣੀ ਆ, ਉਹ ਅੱਗੇ ਜਾ ਕੇ ਆਉਣੀ ਆ ਬਾਈ। ਕਹਿੰਦੀਆਂ ਕਹਾਉਂਦੀਆਂ ਵੱਡਿਆਂ ਚੱਡਿਆਂ ਵਾਲੀਆਂ ਗਾਵਾਂ, ਸੌ ਸੌ ਲੀਟਰ ਦੁੱਧ ਦੇਣ ਵਾਲੀਆਂ, ਜਿਹੜੀਆਂ ਖੁੱਲੇ ਸਮਾਨ ਦੇ ਵਿੱਚ ਛੱਡੀਆਂ ਹੋਈਆਂ ਨੇ। ਤੇ ਆਹ ਕਣਕਾਂ ਦੇਖ ਲਿਓ ਇੱਧਰ ਵੀ ਕਿੱਦਾਂ, ਓਏ ਹੋਏ ਹੋਏ ਹੋਏ, ਜਿੱਦਾਂ ਸੋਨੇ ਦੀਆਂ ਚਾਦਰਾਂ ਨਹੀਂ ਵਿਛਾਈਆਂ ਹੁੰਦੀਆਂ ਧਰਤੀ ਤੇ, ਉਹ ਚੀਜ਼ ਬਣੀ ਪਈ ਆ। ਗੋਰੇ ਜਾ ਜਾ ਕੇ ਫੋਟੋਆਂ ਖਿੱਚ ਦਿੰਦੇ। ਅੱਜ ਤੁਹਾਡਾ ਬਟਾਲੇ ਵਾਲਾ ਫੋਟੋਆਂ ਖਿੱਚ ਕੇ ਤੁਹਾਨੂੰ ਭੇਜਣ ਡਿਆ ਵੀ ਅਸੀਂ ਵੀ ਕਿਸੇ ਗੱਲੋਂ ਘੱਟ ਨਹੀਂ। ਆ ਗੋਹੇ ਦਾ ਢੇਰ ਲੱਗਾ ਵਾ, ਮੱਝਾਂ ਦਾ ਗੋਹਾ, ਗਾਵਾਂ ਦਾ ਗੋਹਾ ਜਿਹੜਾ ਖੇਤਾਂ ਨੂੰ ਪੈਣਾ। ਜੇ ਗੋਰੇ ਨਜ਼ਾਰੇ ਲੈਂਦੇ, ਕੰਮ ਵੀ ਕਰਦੇ ਆ ਤੇ ਘੈਂਟ ਕੰਮ ਕਰਦੇ ਆ। ਵੇਖਿਓ ਇੱਧਰ, ਇੱਧਰ ਇੱਕ ਛੱਪੜ ਆ ਨਹਾਉਣ ਵਾਲਾ, ਇਹਨੂੰ ਬਾਦੇ ਟਾਸ਼ ਡੋਚ ਵਿੱਚ ਜਰਮਨੀ ਭਾਸ਼ਾ 'ਚ ਕਹਿੰਦੇ ਆ। ਇੱਥੇ ਗੋਰੇ ਧੁੱਪੇ ਨਹਾਉਣ ਆਏ ਆ, ਉਹ ਵੀ ਸੀਨ ਵੇਖ ਲਿਓ ਪਹਿਲਾਂ। ਆਹ ਦੇਖੋ ਛੱਪੜ, ਮੱਛੀਆਂ ਵੀ ਫੜਦੇ ਆ ਤੇ ਨਹਾਉਂਦੇ ਵੀ ਆ ਤੇ ਚਿੱਲ ਛਿੱਲ ਵੀ ਕਰਦੇ ਆ। ਬਾਕੀ ਨਹੀਂ ਕੋਈ ਦੱਸਣਾ ਹੋਰ ਕੀ ਕੀ ਕਰਦੇ। ਤੇ ਆਹ ਦੇਖੋ ਬਾਬਿਓ, ਗੱਡੀ ਜਾਣ ਡਈ ਖੇਤਾਂ ਦੇ ਵਿੱਚ ਰਾਣੀ। ਕਿੱਥੇ ਗਈਆਂ ਬੇੜੀਆਂ ਤੇ ਕਿੱਥੇ ਗਈਆਂ ਟਾਹਲੀਆਂ, ਓਏ ਹੋਏ, ਕਿੱਥੇ ਗਈ ਵਤਨਾਂ ਦੀ ਛਾਂ ਮੇਰੀ ਮਾਂ, ਓਏ ਹੋਏ ਹੋਏ ਹੋਏ, ਕਿੰਨੀ ਸੰਘਣੀ ਛਾਂ ਆ। ਗਾਵਾਂ ਜੀ ਲਾਖੇ ਕਲਰ ਦੀਆਂ, ਸੁਰ ਉਹਨੂੰ ਲਾਲ ਕਲਰ ਦੀਆਂ ਜਿਹਨੂੰ ਕਹਿੰਦੇ ਆ, ਚੰਗੀਆਂ ਰੱਜ ਪੁੱਜ ਕੇ ਤੇ ਚੁੱਕ ਕੇ ਬੈਠੀਆਂ ਇੱਥੇ ਛਾਵੇਂ। ਉਹ ਸੀਨ ਤੁਹਾਨੂੰ ਚੰਗਾ ਲੱਗੂਗਾ, ਵੇਖੋ। ਆਓ ਵੇਖੋ ਆ ਗਈਆਂ, ਆਓ ਜੀ, ਆਓ ਦੇਖੋ ਚੁਗਣ ਡੀਆਂ, ਖੁੱਲੇ ਖੇਤ ਆ ਤੇ ਇੱਕੋ ਰੰਗ ਦੀਆਂ। ਮੈਂ ਅੱਗੇ ਵੀ ਗੱਲ ਕੀਤੀ ਸੀ ਵੀ ਇਹਨਾਂ ਦੇ ਤਿੰਨ ਚਾਰ ਕਲਰ ਨਸਲਾਂ ਹੈਗੀਆਂ। ਆਹ ਜਿਹੜੀ ਨਸਲ ਆ ਇਹ ਜ਼ਿਆਦਾ ਪਾਈ ਜਾਂਦੀ ਆ। ਇੱਧਰ ਦੇਖਿਓ ਹੁਣ, ਆਹ ਦੇਖੋ, ਆਹ ਜਿਹੜੀ ਨਸਲ ਜ਼ਿਆਦਾ ਪਾਈ ਜਾਂਦੀ ਵੀ ਕਿੱਦਾਂ ਇਹ ਹੱਟੀਆਂ ਕੱਟੀਆਂ, ਕਿੱਦਾਂ ਇਹਨਾਂ ਦੇ ਰੰਗ, ਕਿੱਦਾਂ ਨਿੱਕੇ ਨਿੱਕੇ ਵੱਛੇ। ਇਹਨਾਂ ਨੂੰ ਗੋਰੇ ਚਾਰਨ ਨੂੰ ਛੱਡ ਕੇ ਖੁੱਲੇ ਅਸਮਾਨਾਂ 'ਚ ਚੁਗਣ ਡੀਆਂ, ਕੋਈ ਇੱਥੇ ਚੋਰੀ ਨਹੀਂ ਹੋਣੀ ਇਹਨਾਂ ਗਾਵਾਂ ਦਾ। ਇਹ ਗੋਰੇ ਬੜੇ ਸ਼ੌਂਕ ਨਾਲ ਦੁੱਧ ਵੀ ਪੀਂਦੇ ਨੇ, ਮੀਟ ਵੀ ਖਾਂਦੇ ਆ। ਤੇ ਆਹ ਆਹ ਚੀਜ਼ ਜਿਹੜੀ ਹੈ ਨਾ ਸੋਨੇ ਦੇ ਸੁਹਾਗਾ, ਤੁਹਾਨੂੰ ਕਿਸੇ ਨੇ ਦਿਖਾਲਣੀ ਨਹੀਂ ਗੀ। ਇਹ ਚੀਜ਼ ਤੁਹਾਨੂੰ ਨਹੀਂ ਕਿਸੇ ਨੇ ਦਿਖਾਲਣੀ ਵੀਰ। ਕੜੀਆਂ ਕੜੀਆਂ ਪਲੀਆਂ ਗਾਵਾਂ। ਇਹਨਾਂ ਗਾਵਾਂ ਦੀ ਜਿਹੜੀ ਨਸਲ ਆ, ਇੰਡੀਆ ਦੇ ਵਿੱਚ ਬਰੀਡ ਤਿਆਰ ਕਰਕੇ ਇਹਨਾਂ ਨੂੰ ਕਹਿੰਦੇ ਹੁੰਦੇ ਆ ਵੀ ਵਧਾਇਆ ਜਾ ਰਿਹਾ। ਜਰਮਨ ਦੀ ਨਸਲ ਜਿਹੜੀ ਇਹ ਆ, ਡੈਨਮਾਰਕ ਸਵੀਡਨ ਦੀਆਂ ਗਾਵਾਂ ਸੁਣੀਆਂ ਸੀ, ਪਰ ਤੁਹਾਨੂੰ ਅੱਜ ਜਰਮਨ ਦੀਆਂ ਵੀ ਦਿਖਾਤੀਆਂ। ਜੇ ਵੀਡੀਓ ਹਜੇ ਵੀ ਨਾ ਘੈਂਟ ਲੱਗੀ, ਮਾੜੀ ਗੱਲ ਆ। ਆਹ ਵੇਖੋ ਕੰਡਾ ਤਾਰ ਲਾਈ ਆ, ਜਦੋਂ ਉਧਰੋਂ ਘਾਹ ਮੁੱਕ ਗਿਆ ਫਿਰ ਇਹਨਾਂ ਇੱਧਰ ਆ ਜਾਣਾ। ਤੇ ਇਹਨਾਂ ਦਾ ਜਿਹੜਾ ਮਲ ਮੂਤਰ ਗੋਹਾ ਕੂੜਾ ਉਹ ਇੱਥੇ ਇਕੱਠਾ ਹੋ ਰਿਹਾ, ਇਹ ਫਿਰ ਖੇਤਾਂ ਨੂੰ ਪੈਣਾ। ਇਹਨੂੰ ਦੇਸੀ ਰੂੜੀ ਕਹਿੰਦੇ ਆ। ਆਹ ਦੇਖਿਓ, ਆਹ ਦੇਖੋ ਖੇਤ ਇਹਨਾਂ ਦੇ, ਕਿਤੇ ਇੰਨਾ ਖਾਦ ਨਹੀਂ ਪਾਉਣੀ, ਕਿਤੇ ਇੰਨਾ ਕੁਝ ਹੋਰ ਨਹੀਂ ਕਰਨਾ, ਬਸ ਐਦਾਂ ਹੀ ਕੁਦਰਤੀ ਘਾਹ ਹੋਈ ਜਾਣ ਡਿਆ ਤੇ ਆਪਣੇ ਗਾਵਾਂ ਚੁਗੀ ਜਾਣ ਡਈਆਂ। ਹੁਣ ਬਿਲਕੁਲ ਅਸੀਂ ਮੇਨ ਜੰਗਲ ਦੇ ਏਰੀਏ ਚੱਲੇ ਆ। ਇੱਕ ਮਿੰਟ ਜੀ, ਆਹ ਦੇਖੋ ਇੱਧਰ ਕਿਹੜੇ ਕਿਹੜੀ ਪਿਆਰੀ ਛਾਂ। ਉਹ ਨਾ ਰੁੱਖ ਵੱਢੋ ਬਾਬਿਓ, ਨਾ ਰੁੱਖ ਵੱਢੋ ਮੇਰੇ ਵੀਰ। ਜੇ ਜ਼ਿੰਦਗੀ ਜਿਊਣੀ ਆ ਨਾ ਤਾਂ ਜੀਣੀ ਸਿੱਖੋ। ਆਪਣੇ ਬੱਚਿਆਂ ਵਾਸਤੇ ਵੀ ਤੁਸੀਂ ਕੰਡੇ ਬੀਜ ਚੱਲੇ ਆ, ਆਪ ਤੇ ਦੁਨੀਆ ਤੋਂ ਅਸੀਂ ਚੱਲ ਜਾਣਾ, ਉਹਨਾਂ ਕਿੱਥੋਂ ਆਕਸੀਜਨ ਲੈਣੀ ਆ। ਸਾਹ ਬੂਲੇ ਵਾਲੇ ਸੱਚੇ ਹੀ ਕਹਿੰਦਾ ਸੀਗਾ ਕਿ ਮੈਨੂੰ ਸਿਲੰਡਰ ਲੈ ਕੇ ਦੇਣੇ ਸੌਖੇ ਆ, ਨਾਲੇ ਭਰਾਓ ਤੇ ਨਾਲੇ ਆਕਸੀਜਨ ਲਓ। ਰੁੱਖ ਲਾਉਣੇ ਔਖੇ ਕਰਤੇ ਆ ਵੀ ਤੁਸੀਂ ਸਾੜ ਸਾੜ ਸੁੱਟੀ ਜਾਂਦੇ ਆ, ਲੱਕੜਾਂ ਵੱਢੀ ਜਾਂਦੇ ਆ। ਆਹ ਦੇਖੋ ਜੰਗਲ, ਜੰਗਲ ਹੀ ਜੰਗਲ ਆ। ਇਹ ਚੀਜ਼ਾਂ ਤੁਹਾਨੂੰ ਤਾਂ ਦਿਖਾਉਂਦੇ ਆ ਵੀ ਬਾਬੇ ਸ਼ਾਇਦ ਸਾਡੀ ਇੱਕ ਵੀਡੀਓ ਦੇ ਨਾਲ, ਸਾਡੀ ਇੱਕ ਕੋਸ਼ਿਸ਼ ਦੇ ਨਾਲ ਕੋਈ ਤਾਂ ਫਰਕ ਪਾਊਗਾ ਹੀ। ਕਿਸੇ ਨੂੰ ਤਾਂ ਤਰਸ ਆਊਗਾ ਵੀ ਕੋਈ ਰੁੱਖ ਲਾ ਕੇ, ਠੀਕ ਆ ਲੱਕੜੇ ਦੀ ਬਾਲੋ ਤੁਸੀਂ, ਪਰ ਓਨੀ ਲਾਓ ਵੀ, ਖਾਲੀ ਮੈਦਾਨ ਨਾ ਖਾਲੀ ਕਰੋ। ਕਿਸੇ ਦਿਨ ਕਿਸੇ ਦਿਨ ਅਸੀਂ ਬਾਬੇ ਪਛਤਾਉਣਾ ਵੀ ਆ। ਆਹ ਵੇਖੋ ਜਿੰਨੀ ਜਿੰਨੀ ਉਹਨਾਂ ਲੱਕੜ ਵੱਢੀ ਉਨੀ ਲਾ ਕੇ ਵੀ ਰੁੱਖ ਜਾਣੇ ਆ। ਇਹ ਜ਼ਿੰਮੇਵਾਰੀ ਉਹਨਾਂ ਦੀ। ਬਹੁਤ ਉੱਚਾ ਆ ਚੁੱਕੇ ਆ, ਜਰਮਨ ਦੀ ਉੱਚੀ ਨੀਵੀਂ ਧਰਤੀ ਹੈ। ਤੇ ਆਹ ਦੇਖੋ ਕਣਕ ਅੱਗੇ ਕਿੱਦਾਂ ਲੀਕਾਂ ਪਈਆਂ, ਟਰੈਕਟਰਾਂ ਨਾਲ ਬੀਜੀ ਹੋਈ ਆ, ਖਾਦਾਂ ਵੀ ਪਾਉਂਦੇ, ਸਾਰਾ ਕੁਝ ਕਰਦੇ ਆ, ਪਰ ਹਰ ਚੀਜ਼ ਸਾਂਭ ਕੇ ਰੱਖੀ ਆ। ਆਹ ਵੇਖਿਓ ਹੁਣ ਪਿੰਡ ਚਾਲੂ ਹੋਣਾ ਨਾ, ਉਹ ਡੇਰੇ ਡੂਰੇ ਜੇ ਬਣੇ ਆ ਇੱਧਰ ਮੜੀਆਂ ਪਿੰਡ ਦੀਆਂ। ਆਹ ਵੇਖੋ ਗਾਵਾਂ ਚੁਗਣ ਡਈਆਂ ਇੱਧਰ ਵੀ। ਆਹ ਲੱਕੜਾਂ ਸਾਂਭੀਆਂ ਇਹਨਾਂ ਨੇ। ਕਈ ਚੀਜ਼ਾਂ ਦਿਮਾਗ 'ਚੋਂ ਰਹਿ ਜਾਂਦੀਆਂ, ਉਹ ਤੁਸੀਂ ਕੈਮਰੇ 'ਚ ਵੀ ਵੇਖ ਸਕਦੇ ਆ। ਤੇ ਐਂ ਕਹਿੰਦੇ ਆ ਕਿ ਪੂਰਾ ਚਿੱਲ ਦਾ ਮਾਹੌਲ ਆ। ਵੜ ਗਿਆ ਪਿੰਡ ਦੇ ਵਿੱਚ, ਪਿੰਡ ਦਾ ਬਾਰ-ਬਾਰ ਨਾਂ ਲਿਖਿਆ, ਛਿੱਤਰ ਟੰਗੇ ਆ, ਕਿਉਂਕਿ ਛਿੱਤਰ ਤਾਂ ਟੰਗੇ ਇੱਥੇ ਵੀ ਕਿਸਾਨ ਧਰਨਾ ਹੋਇਆ ਸੀਗਾ। ਪਿੰਡ 'ਚ ਵੜਦਿਆਂ ਸਾਰ ਹੀ ਤੁਹਾਨੂੰ ਮਹਿਸੂਸ ਹੋ ਗਿਆ ਹੋਣਾ ਵੀ ਆਉਣੀ ਤੇ ਹੈਗੀ ਹੈ ਇੱਕ ਚਰਚ ਤੇ ਬੱਸ ਸਟੈਂਡ ਉਹ ਆ ਗਿਆ। ਵੇਖੋ ਕਿਹੜੇ ਕਿਹੜੇ ਪੁਰਾਣੇ ਦਰਖਤ ਆ, ਕਿੱਡੀ ਪੁਰਾਣੀ ਚਰਚ ਆ ਦੇਖੋ। ਹੁਣ ਇਸ ਪਿੰਡ ਵਿੱਚ ਨਾ ਇੱਕ ਨਲਕਾ ਲੱਗਾ, ਗੋਰੀਆਂ ਬਹਿ ਕੇ ਪਾਣੀ ਪੀਂਦੀਆਂ ਹੋਣਗੀਆਂ ਜਾਂ ਕੱਪੜੇ ਧੋਂਦੀਆਂ ਹੋਣਗੀਆਂ, ਇਹ ਨਹੀਂ ਕਹਿ ਸਕਦਾ, ਪਰ ਆਹ ਜ਼ਰੂਰ ਲੱਗਾ ਜਾ, ਇਹ ਆਹ ਦੇਖੋ ਲੱਗਾ। ਇੱਕ ਆਹ ਟ੍ਰੇਨ ਦਾ ਡੱਬਾ ਵੱਢ ਕੇ ਨਾ ਜ਼ਰੂਰ ਹਰ ਪਿੰਡ 'ਚ ਲਾਇਆ ਹੁੰਦਾ। ਜਰਮਨ ਦਾ ਝੰਡਾ ਲੱਗਾ, ਝੂਲਦਾ, ਪਤਾ ਲੱਗਦਾ ਵੀ ਵਾਕਿਆ ਦੇਸ਼ ਨੂੰ ਪਿਆਰ ਕਰਦੇ, ਤਰੱਕੀ ਹੋਈ ਆ। ਆਹ ਘਰ ਆ ਪੁਰਾਣੇ ਪੁਰਾਣੇ, ਇੱਧਰ ਖੁੱਲ੍ਹਣ ਲੱਗਾ ਸਵਰਗਾਂ ਦਾ ਦਰਵਾਜ਼ਾ। ਆ ਬੇਠ ਨੇ ਕੰਮ ਖਰਾਬ ਕੀਤਾ, ਨਹੀਂ ਤੇ ਵੀਡੀਓ ਬਹੁਤ ਘੈਂਟ ਆਉਂਦੀ। ਆਹ ਦੇਖੋ ਪੱਕੀਆਂ ਸੜਕਾਂ ਤੇ ਮਤਲਬ ਪਿੰਡ ਵੀ ਸੋਹਣੇ ਬਣਾ ਛੱਡੇ ਆ ਇਹਨਾਂ ਨੇ, ਗੱਲ ਕਾਹਦੀ ਆ। ਹਰ ਗਲੀ ਦਾ ਨਾਮ ਆ, ਸਪੀਡ ਆ, ਲੈਂਪ ਲੱਗੇ ਆ, ਗੈਸਾਂ ਆ ਰਹੀਆਂ ਨੇ। ਕਿਹੜੇ ਕਿਹੜੇ ਸੋਹਣੇ ਗੋਰਿਆਂ ਨੇ ਗਾਰਡਨ ਬਣਾਏ ਆ। ਆਹ ਦੇਖੋ, ਉਹ ਸੋਲਰ ਸਿਸਟਮ ਵੀ ਉੱਤੇ ਲਾਇਆ ਬਿਜਲੀ ਵਾਲਾ। ਆਹ ਦੇਖਿਓ ਬਾਬਿਓ, ਕਦੇ ਕਦੇ ਕੁਦਰਤ ਨਾਲ ਗੱਲਾਂ ਕਰਨ ਨੂੰ ਜੀਅ ਕਰਦਾ ਵੀ ਕੁਦਰਤ ਤੂੰ ਕੀ ਕੁਝ ਸਾਡੀ ਝੋਲੀ ਪਾਇਆ ਤੇ ਅਸੀਂ ਕੀ ਇਹਦਾ ਨੁਕਸਾਨ ਕਰਨ ਡੇ ਆ। ਇੱਕ ਚੀਜ਼ ਨੋਟ ਕਰਿਓ ਵੀ ਹਰ ਪਿੰਡ ਦੀ ਜਿਹੜੀ ਸੜਕ ਸੜਕ ਪੱਕੀ ਆ। ਆਪਣੇ ਵਾਲੇ ਸਰਪੰਚ ਗਰਾਂਟਾਂ ਖਾ ਕੇ ਮਾਰਦੇ ਗੰਦੀਆਂ ਗੰਦੀਆਂ ਮਿਸ ਕਾਲਾਂ ਵੀ ਚੱਲ ਛੱਕ ਗਏ ਹੁਣ, ਪਰ ਇੱਥੋਂ ਸਿੱਖੋ ਕੁਝ। ਆਹ ਲਓ ਕਣਕਾਂ ਦੇਖ ਲਓ। ਇੱਕ ਆ ਇੱਥੇ ਮੈਦਾਨ ਉਹਨਾਂ ਦਾ ਗੋਰਿਆਂ ਦਾ, ਜਿੱਥੇ ਡੰਗਰ ਵੱਛਾ ਰੱਖਿਆ ਇਹਨਾਂ ਨੇ, ਇੱਥੇ ਅੰਦਰ ਚੁਗਣ ਡੇ ਹੋਣੇ ਆ। ਯਕਦਮ ਵੀਡੀਓ 'ਚ ਕੈਪਚਰ ਨਹੀਂ ਹੁੰਦੇ। ਤੇ ਆਹ ਉਹ ਗਾਵਾਂ ਜਿਹੜੀਆਂ ਪਹਾੜਾਂ ਦੇ ਉੱਤੇ ਵੇਖੋ ਚੁਗਣ ਡਈਆਂ, ਕੋਈ ਸੌ ਡੇਢ ਸੌ ਗਾਂ ਵਾ। ਚੰਗਾ ਜੀ ਮਿੱਤਰ ਪਿਆਰੇ, ਧੰਨਵਾਦ ਆ।